ਸੂਬੇ ਦੇ ਵਿੱਚ ਇੱਕ ਵਾਰੀ ਫਿਰ ਤੋਂ ਸਰਕਾਰੀ ਬੱਸਾਂ ਦੀਆਂ ਬਾਡੀਆਂ ਰਾਜਸਥਾਨ ਤੋਂ ਲਗਾਉਣ ਨੂੰ ਲੈ ਕੇ ਸਿਆਸਤ ਗਰਮਾ ਗਈ ਹੈ। ਕਾਂਗਰਸ ਪਾਰਟੀ ਅਤੇ ਅਕਾਲੀ ਦਲ ਦੇ ਵੱਲੋਂ ਬੱਸਾਂ ਦੀਆਂ ਬਾਡੀਆਂ ਰਾਜਸਥਾਨ ਤੋਂ ਲਗਾਉਣ ਸੰਬੰਧੀ ਸਵਾਲ ਚੁੱਕੇ ਜਾ ਰਹੇ ਨੇ। ਵਿਰੋਧੀ ਪਾਰਟੀਆਂ ਨੇ ਇਹਨਾਂ ਸਵਾਲਾਂ ਦੇ ਜਵਾਬ ਖੁਦ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਨੇ ਦੇ ਦਿੱਤੇ ਨੇ। ਉਹਨਾਂ ਨੇ ਦੋਵੇਂ ਪਾਰਟੀਆਂ ਦੇ ਇਲਜ਼ਾਮਾਂ ਨੂੰ ਬਿਲਕੁਲ ਬੇਬੁਨਿਆਦ ਦੱਸਿਆ। ਤੇ ਉੱਥੇ ਤੁਹਾਨੂੰ ਦੱਸ ਦਈਏ ਕਿ ਲਾਲਜੀਤ ਭੁੱਲਰ ਦਾ ਕਹਿਣਾ ਹੈ ਕਿ ਸਰਕਾਰ ਕਿਸੇ ਵੀ ਤਰੀਕੇ ਦੀ ਕੋਈ ਬਾਡੀ ਨਹੀਂ ਲਗਾ ਰਹੀ ਹੈ, ਸਗੋਂ ਪ੍ਰਾਈਵੇਟ ਟਰਾਂਸਪੋਰਟਰ ਆਪਣੀਆਂ ਬੱਸਾਂ ਦੀ ਬਾਡੀ ਲਗਵਾ ਰਹੇ ਨੇ। ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੇ ਵੱਲੋਂ ਹਰੀ ਝੰਡੀ ਮਿਲਣ ਤੋਂ ਬਾਅਦ ਹੀ ਸਰਕਾਰੀ ਬੱਸਾਂ ਦੇ ਵਿੱਚ ਬਾਡੀਆਂ ਫਿੱਟ ਕੀਤੀਆਂ ਜਾਣਗੀਆਂ ਅਤੇ ਉਹ ਵੀ ਪਹਿਲਾਂ ਦੇ ਨਾਲੋਂ ਕਾਫੀ ਸਸਤੇ ਦਰਾਂ ਤੇ। ਉਹਨਾਂ ਕਿਹਾ ਕਿ ਸਰਕਾਰ ਦੀ ਕਿਲੋਮੀਟਰ ਯੋਜਨਾ ਦੇ ਤਹਿਤ ਟਰਾਂਸਪੋਰਟਰ ਜੋ ਸਾਡੇ ਨਾਲ ਕੰਮ ਕਰ ਰਹੇ ਨੇ, ਉਹ ਆਪਣੀ ਸਵੈ ਇੱਛਾ ਦੇ ਨਾਲ ਆਪਣੀਆਂ ਬੱਸਾਂ ਦੀਆਂ ਬਾਡੀਆਂ ਰਾਜਸਥਾਨ ਦੀ ਉਸੇ ਕੰਪਨੀ ਤੋਂ ਇਹਨਾਂ ਨੂੰ ਲਗਵਾ ਕੇ ਦੇ ਰਹੇ ਨੇ, ਜਿੱਥੋਂ ਅਮਰਿੰਦਰ ਸਿੰਘ ਨੇ ਟਰਾਂਸਪੋਰਟ ਮੰਤਰੀ ਹੁੰਦਿਆਂ ਸਰਕਾਰੀ ਬੱਸਾਂ ਲਗਵਾਈਆਂ ਸਨ। ਹੁਣ ਇਹ ਪ੍ਰਾਈਵੇਟ ਲੋਕ ਉਥੋਂ ਸਸਤੇ ਰੇਟਾਂ ਉੱਤੇ ਬਾਡੀ ਲਗਵਾ ਰਹੇ ਨੇ।
ਪੀਆਰਟੀਸੀ ਬੱਸਾਂ ਦੀਆਂ ਜਿਹੜੀਆਂ ਬਾਡੀਆਂ ਨੇ, ਉਹਨੂੰ ਲੈ ਕੇ ਇੱਕ ਸਵਾਲ ਖੜਾ ਕੀਤਾ ਜਾ ਰਿਹਾ, ਕਾਂਗਰਸ ਪਾਰਟੀ ਹੋਵੇ ਚਾਹੇ ਉਹ ਅਕਾਲੀ ਦਲ ਹੋਵੇ, ਕਿ ਹੁਣ ਵੀ ਸਰਕਾਰ ਕਹਿੰਦੀ ਸੀ ਕਿ ਰਾਜਸਥਾਨ 'ਚੋਂ ਪਹਿਲਾਂ ਜਿਹੜੀਆਂ ਨੇ ਉਹ ਬਾਡੀਆਂ ਕਿਉਂ ਲੱਗੀਆਂ, ਤੇ ਹੁਣ ਵੀ ਕਹਿੰਦੇ ਨੇ ਉਹ ਬਾਡੀਆਂ ਜਿਹੜੀਆਂ ਨੇ ਰਾਜਸਥਾਨ 'ਚੋਂ ਬਣ ਕੇ ਆ ਰਹੀਆਂ ਨੇ, ਲੱਗ ਕੇ ਆ ਰਹੀਆਂ ਬੱਸਾਂ ਨੂੰ। ਕੀ ਕਹਿੰਦੇ ਆ? ਸਾਡੇ ਨਾਲ ਨੇ ਮੰਤਰੀ ਨੇ ਲਾਲਜੀਤ ਭੁੱਲਰ ਜੀ, ਟਰਾਂਸਪੋਰਟ ਮਿਨਿਸਟਰ ਨੇ। ਮੰਤਰੀ ਜੀ, ਕੀ ਸੋਚਦੇ ਹੋ? ਕਹਿੰਦੇ ਹਲੇ ਵੀ ਤੁਸੀਂ ਬਾਡੀਆਂ ਉੱਥੋਂ ਲਵਾਈ ਜਾਂਦੇ ਆ।
ਪਹਿਲਾਂ ਤੇ ਮੈਂ ਸਾਰੇ ਪੰਜਾਬੀਆਂ ਦੀ ਜਾਣਕਾਰੀ ਵਾਸਤੇ ਦੱਸ ਦਿਆਂ ਕਿ ਜਿਹੜੀਆਂ ਬੋਡੀਆਂ ਲੱਗੀਆਂ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ, ਇਹ ਪੀਆਰਟੀਸੀ ਦੇ ਵਿੱਚ ਕਿਲੋਮੀਟਰ ਸਕੀਮ ਦੇ ਵਿੱਚ ਇਹ ਟੈਂਡਰ ਕੱਢਿਆ 177 ਬੱਸਾਂ ਦਾ, ਜਿਹਦੇ ਚੋਂ 83 ਬੰਦਿਆਂ ਨੇ ਟੈਂਡਰ ਜਿਹੜਾ ਉਹ ਅਪਲਾਈ ਕੀਤਾ ਵਾ। ਤੇ ਇਹ ਨਹੀਂ ਵੀ ਇੱਕੇ ਘਰ ਨੂੰ ਜਾਂ ਦੋ ਘਰਾਂ ਨੂੰ 83 ਬੱਸਾਂ ਦਾ ਪਰਮਿਟ ਦੇ ਦਿੱਤਾ, ਵੱਖ-ਵੱਖ 83 ਬੰਦੇ ਆ। ਕਿਸੇ ਦੀ ਇੱਕ ਬੱਸ ਆ, ਹੋ ਸਕਦਾ ਇੱਕ ਦੋ ਬੰਦੇ ਹੋਣ ਉਹਨਾਂ ਦੀਆਂ ਭਾਵੇਂ ਦੋ ਬੱਸਾਂ ਹੋਣ, ਨਹੀਂ ਤੇ ਸਾਰਿਆਂ ਦੀ ਇੱਕ ਇੱਕ ਬੱਸ ਆ। ਤੇ ਇਹ ਇਸ ਕਰਕੇ ਕਿਲੋਮੀਟਰ ਸਕੀਮ ਤੇ ਪਾਈਆਂ ਜਾਂਦੀਆਂ, ਸਰਕਾਰ ਦੀ ਪਾਲਿਸੀ ਹੁੰਦੀ ਆ। ਇਹ ਅੱਗੇ ਵੀ ਬੱਸਾਂ ਕਿਲੋਮੀਟਰ ਸਕੀਮ ਤੇ ਪੁਰਾਣੀਆਂ ਸਰਕਾਰਾਂ 'ਚ ਚੱਲਦੀਆਂ ਰਹੀਆਂ ਤੇ ਉਹਨਾਂ ਦੀ ਮਿਆਦ ਪੂਰੀ ਹੋ ਚੁੱਕੀ ਸੀ, ਪੁੱਗ ਚੁੱਕੀ ਸੀ, ਤੇ ਹੁਣ ਨਵਾਂ ਟੈਂਡਰ ਲਾਇਆ ਗਿਆ, ਜਿਹ 'ਚ 177 ਦਾ ਟੈਂਡਰ ਲਾਇਆ, 83 ਬੰਦਿਆਂ ਨੇ ਪਾਰਟੀਸਪੇਟ ਕੀਤਾ। ਤੇ ਉਹਦੇ ਵਿੱਚ ਸਾਡੇ ਮਹਿਕਮੇ ਵੱਲੋਂ ਮਾਪਦੰਡ ਰੱਖੇ ਜਾਂਦੇ ਆ ਵੀ 54 ਸੀਟਰ ਬੱਸ ਪਾਉਣੀ ਆ, ਉਹਦੇ ਵਿੱਚ ਵਧੀਆ ਕੁਆਲਿਟੀ ਦੇ ਟਾਇਰ ਲਾਉਣੇ ਆ ਬੱਸ ਨੂੰ, ਵਧੀਆ ਕੁਆਲਿਟੀ ਦੀ ਚਾਦਰ ਲਾਉਣੀ ਆ ਬੱਸ ਨੂੰ, ਵਧੀਆ ਕੁਆਲਿਟੀ ਦਾ ਮਟੀਰੀਅਲ ਯੂਜ਼ ਕਰਨਾ ਆ। ਤੇ ਉਹ ਬੱਸ ਜਿਹੜਾ ਪ੍ਰਾਈਵੇਟ ਬੰਦਾ ਆ ਉਹਨੇ ਖਰੀਦ ਕਰਨੀ ਆ, ਚੈਸੀ ਵੀ ਤੇ ਬਾਡੀ ਵੀ ਉਹਨੇ ਆਪ ਖਰੀਦ ਕਰਨੀ ਆ। ਜਿੱਥੋਂ ਉਹਨੂੰ ਬੰਦੇ ਨੂੰ, ਪ੍ਰਾਈਵੇਟ ਬੰਦੇ ਨੂੰ ਸਸਤੀ ਚੀਜ਼ ਮਿਲੂ, ਉਹਨੂੰ ਤੇ ਉੱਥੋਂ ਹੀ ਖਰੀਦ ਕਰਨੀ ਆ। ਉਹਦੇ 'ਚ ਸਰਕਾਰ ਦਾ ਤੇ ਕੋਈ ਰੋਲ ਹੀ ਨਹੀਂ। ਅਸੀਂ ਤੇ ਬਸ ਜਿਹੜੇ ਸਾਡੇ ਮਾਪਦੰਡ ਆ ਅਸੀਂ ਉਹ ਚੈੱਕ ਕਰਨੇ, ਉਹ ਚੈੱਕ ਉਦੋਂ ਕਰਨੇ ਆ ਜਦੋਂ ਉਹ ਬੰਦਾ ਬੱਸ ਖਰੀਦ ਕਰਕੇ ਪੂਰੀ ਤਰ੍ਹਾਂ ਤਿਆਰ ਕਰਕੇ ਸਾਡੇ ਕੋਲ ਲੈ ਆਊਗਾ। ਸਿਰਫ ਉਹਦੇ 'ਚ ਸ਼ਰਤ ਕਿਲੋਮੀਟਰ ਸਕੀਮ ਵਾਲੀ 'ਚ ਇਹ ਹੁੰਦੀ ਆ, ਉਹਦੇ ਉੱਪਰ ਕਲਰ ਜਿਹੜਾ ਉਹ ਸਾਡੀ ਸਰਕਾਰ ਦੇ ਅਫਸਰਾਂ ਦੀ ਮਰਜ਼ੀ ਆ, ਰੈੱਡ ਕਲਰ ਕਰਾਉਣਾ ਜਾਂ ਬਲੂ ਕਲਰ ਕਰਾਉਣਾ, ਤੇ ਉੱਪਰ ਜਿਹੜੇ ਡਿਪਾਰਟਮੈਂਟ ਦੀ ਆ, ਪੀਆਰਟੀਸੀ ਦੀ ਆ, ਤੇ ਉੱਤੇ ਪੀਆਰਟੀਸੀ ਲਿਖਣਾ। ਤੇ ਉਹ ਬੱਸ ਦੇ ਜਿਹੜੇ ਪੈਸੇ ਆ ਉਹ ਸਾਰੇ ਦੇ ਸਾਰੇ ਜਿਹੜਾ ਉਹ ਪ੍ਰਾਈਵੇਟ ਕਿਲੋਮੀਟਰ ਸਕੀਮ ਦਾ ਵਿੱਚ ਟੈਂਡਰਕਾਰ ਆਉਂਦਾ ਆ, ਮਾਲਕ ਆ, ਉਹ ਸਾਰੇ ਪੈਸੇ ਉਹਦੇ ਲੱਗਣੇ ਆ। ਤੇ ਇੱਕ ਉਹ 'ਚ ਸਰਕਾਰ ਦਾ 1 ਰੁਪਈਆ ਵੀ ਨਹੀਂ ਲੱਗਾ ਬੱਸ ਦੇ ਵਿੱਚ।
ਸਰਕਾਰ ਦਾ ਕੋਈ ਲੇਖਾ ਦੇਗਾ ਨਹੀਂ ਹੈਗਾ।
ਉਹ ਪ੍ਰਾਈਵੇਟ, ਜਿਵੇਂ ਤੁਹਾਡੇ ਵਰਗਾ ਬੰਦਾ ਕੋਈ ਆ ਜੇ, ਕੋਈ ਬੇਰੁਜ਼ਗਾਰ ਨੌਜਵਾਨ ਆ ਜੇ, ਕੋਈ ਕਿਸਾਨ ਆ ਜੇ, ਆ ਕੇ ਅਪਲਾਈ ਕਰ ਲੇ, ਕੋਈ ਵੀ ਆ ਕੇ ਉਹ 'ਚ ਅਪਲਾਈ ਕਰ ਸਕਦਾ ਵਾ। ਕੰਪਲਸਰੀ ਨਹੀਂਗਾ ਸਰਕਾਰ ਦਾ ਵੀ ਜੇ ਕਿਸੇ ਨੇ ਕਿਲੋਮੀਟਰ ਸਕੀਮ ਤੇ ਬੱਸ ਪਾਉਣੀ ਆ ਤੇ ਅਸੀਂ ਉਹਨੂੰ ਗਲ 'ਚ ਰੱਸਾ ਪਾ ਕੇ ਕਹੀਏ ਵੀ ਤੂੰ ਫਲਾਣੀ ਜਗ੍ਹਾ ਤੋਂ ਹੀ ਲਵਾ। ਉਹ ਹੁਣ ਉਹਦੀ ਮਰਜ਼ੀ ਆ। ਜੇ ਕੋਈ ਬੰਦਾ ਵੇਖੋ ਘਰੋਂ ਆਪਦੇ ਘਰ ਲਈ ਕੋਈ ਮਨਿਆਰੀ ਦਾ ਸਮਾਨ ਖਰੀਦਣ ਜਾਂ ਕੋਈ ਕਰਿਆਨੇ ਦਾ ਸਮਾਨ ਖਰੀਦਣ ਜਾਂ ਕੋਈ ਕੱਪੜੇ ਖਰੀਦਣ ਲਈ ਜਾਂਦਾ ਆ, ਜੇ ਉਹਨੂੰ ਕਿਤੇੋਂ ਦੂਜੇ ਸ਼ਹਿਰ ਤੋਂ, ਦੂਜੇ ਜ਼ਿਲ੍ਹੇ ਤੋਂ ਜਾਂ ਦੂਜੀ ਸਟੇਟ ਤੋਂ ਸਸਤਾ ਮਿਲਦਾ, ਉਹ ਜਿੱਥੋਂ ਮਰਜ਼ੀ ਲੈ ਸਕਦਾ ਪ੍ਰਾਈਵੇਟ ਬੰਦਾ। ਉਹਦੇ 'ਚ ਅਸੀਂ ਜਿੱਥੋਂ ਸਾਨੂੰ ਘੱਟ ਰੇਟ ਤੇ ਬੱਸਾਂ ਮਿਲਣਗੀਆਂ, ਬਿਲਕੁਲ ਵਾਜਬ ਰੇਟ ਤੇ, ਅਸੀਂ ਉੱਥੋਂ ਬੱਸਾਂ ਬਣਵਾਵਾਂਗੇ, ਸਰਕਾਰੀ ਬੱਸਾਂ ਵੀ। ਤੇ ਸੀਐਮ ਸਾਹਿਬ ਜਦੋਂ ਪ੍ਰਵਾਨਗੀ ਦੇਣਗੇ, ਉਦੋਂ ਉਹ ਬੱਸਾਂ ਪੈਣਗੀਆਂ। ਪ੍ਰਾਈਵੇਟ ਬੰਦੇ ਨੇ ਕਿਲੋਮੀਟਰ ਸਕੀਮ 'ਚ ਬੱਸਾਂ ਪਾਈਆਂ ਪੀਆਰਟੀਸੀ ਦੀਆਂ।
ਬਿਲਕੁਲ, ਆਰੋਪ ਜਿਹੜੇ ਲਗਾਏ ਜਾ ਰਹੇ ਨੇ ਉਹ ਬਿਲਕੁਲ ਬੇਬੁਨਿਆਦ ਨੇ, ਕਿਉਂਕਿ ਇਹ ਸਰਕਾਰੀ ਬੱਸਾਂ ਨਹੀਂ ਹੈਗੀਆਂ, ਪ੍ਰਾਈਵੇਟ ਲੋਕਾਂ ਦੀਆਂ ਬੱਸਾਂ ਨੇ। ਕੈਮਰਾ ਪਰਸਨ ਰਜੇਸ਼ ਚੌਹਾਨ ਦੇ ਨਾਲ ਮਨੋਜ ਜੋਸ਼ੀ, ਜੀ ਮੀਡੀਆ, ਦਿੱਲੀ।